ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਮਟਰ ਚੀਜ਼ ਕਟਲੈਟਸ ਜਾਂ ਫਿਰ ਚੀਜ਼ ਮਟਰ ਕਟਲੈਟਸ, ਜੋ ਕਿ ਬਹੁਤ ਹੀ ਜਲਦੀ ਬਣਦੇ ਨੇ, ਦਸ ਮਿੰਟ ਦੇ ਵਿੱਚ ਬਣ ਜਾਂਦੇ ਨੇ। ਬਹੁਤ ਹੀ ਝਟਪਟ ਬਣਨ ਵਾਲੇ ਸਨੈਕ ਆ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਇੱਕ ਕੌਲੀ ਮਟਰ ਲਏ ਆ। ਮਟਰ ਮੈਂ ਉਬਲੇ ਹੋਏ ਲਏ ਆ। ਮਟਰ ਹੁਣ ਸੀਜ਼ਨ ਦੇ ਵਿੱਚ ਨੇ, ਇਸ ਲਈ ਆਪਾਂ ਅੱਜ ਇਹ ਮਟਰਾਂ ਦੇ ਬਣਾ ਰਹੇ ਹਾਂ ਅਤੇ ਬਹੁਤ ਹੈਲਦੀ ਨੇ ਅਤੇ ਬਹੁਤ ਟੇਸਟੀ ਨੇ। ਇਹਨਾਂ ਨੂੰ ਮੈਂ ਪੀਸ ਲਿਆ ਚੰਗੀ ਤਰੀਕੇ ਨਾਲ ਬਿਨ ਪਾਣੀ ਪਾਏ, ਬਿਲਕੁਲ ਵੀ ਪਾਣੀ ਨਹੀਂ ਪਾਉਣਾ ਹੈਗਾ, ਆਪਾਂ ਇਹਨੂੰ ਇੱਦਾਂ ਹੀ ਪੀਸਣਾ ਆ। ਫਿਰ ਇੱਥੇ ਮੈਂ ਦੋ ਚਮਚ ਤੇਲ ਦੇ ਵਿੱਚ ਅੱਧਾ ਚਮਚ ਜੀਰਾ ਅਤੇ ਹਲਕੀ ਜਿਹੀ ਜਿਹੜਾ ਹਿੰਗ ਪਾਈ ਆ ਅਤੇ ਇਹਨੂੰ ਚੰਗੀ ਤਰੀਕੇ ਨਾਲ ਤੜਕ ਲਿਆ ਹੈ, ਭੁੰਨ ਲਿਆ ਆ। ਉਸ ਤੋਂ ਬਾਅਦ ਵਿੱਚ ਮੈਂ ਇਹਦੇ ਵਿੱਚ ਮਟਰਾਂ ਦਾ ਪੇਸਟ ਪਾਇਆ ਅਤੇ ਮਟਰਾਂ ਦੇ ਪੇਸਟ ਨੂੰ ਚੰਗੀ ਤਰੀਕੇ ਨਾਲ ਭੁੰਨ ਲਿਆ ਆ। ਫਿਰ ਇਹਦੇ ਵਿੱਚ ਮੈਂ ਇੱਕ ਕੌਲੀ ਸੂਜੀ ਪਾਈ ਆ। ਸੂਜੀ ਇੱਥੇ ਬਰੀਕ ਹੋਣੀ ਚਾਹੀਦੀ ਆ ਅਤੇ ਸੂਜੀ ਬਰੀਕ ਨਹੀਂ ਹੈਗੀ ਜੇ ਤੁਹਾਡੇ ਕੋਲ ਤਾਂ ਤੁਸੀਂ ਉਹਨੂੰ ਪੀਸ ਵੀ ਸਕਦੇ ਆ। ਫਿਰ ਇਹਦੇ ਵਿੱਚ ਮੈਂ ਲੂਣ ਪਾਇਆ ਆ ਅਤੇ ਨਾਲ ਹੀ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਆਮਚੂਰ ਪਾਊਡਰ, ਕਾਲੀ ਮਿਰਚ ਪਾਊਡਰ, ਚਿਲੀ ਫਲੇਕਸ ਅਤੇ ਔਰਗੈਨੋ ਪਾਇਆ ਆ, ਜੋ ਕਿ ਬਿਲਕੁਲ ਆਪਸ਼ਨਲ ਆ। ਤੁਸੀਂ ਜੋ ਆਪਦੇ ਮਨਪਸੰਦ ਦੇ ਮਸਾਲੇ ਆ ਉਹ ਇਹਦੇ ਵਿੱਚ ਪਾ ਸਕਦੇ ਆ। ਫਿਰ ਇਹਦੇ ਵਿੱਚ ਮੈਂ ਪਾਣੀ ਪਾਇਆ ਆ। ਪਾਣੀ ਜਿਹੜਾ ਇਹਦੇ ਵਿੱਚ ਆਪਾਂ ਹਿਸਾਬ ਦੇ ਨਾਲ ਪਾਉਣਾ ਆ, ਕਿਉਂਕਿ ਸੂਜੀ ਬਹੁਤ ਪਾਣੀ ਪੀਂਦੀ ਹੈ ਅਤੇ ਕਈ ਵਾਰੀ ਸੂਜੀ ਅਚਾਨਕ ਬਹੁਤ ਪਾਣੀ ਪੀ ਜਾਂਦੀ ਹੈ ਅਤੇ ਕਈ ਵਾਰੀ ਬਹੁਤ ਜਲਦੀ ਪਤਲੀ ਵੀ ਹੋ ਜਾਂਦੀ ਆ। ਸੋ ਇਸ ਲਈ ਆਪਾਂ ਧਿਆਨ ਰੱਖਣਾ ਅਤੇ ਇਸ ਤਰੀਕੇ ਦਾ ਆਪਾਂ ਇਹਨੂੰ ਪਕਾ ਲੈਣਾ ਆ। ਇਸ ਤਰੀਕੇ ਦਾ ਡੋ ਜਿਹਾ ਬਣਨਾ ਚਾਹੀਦਾ ਆ। ਇਸ ਤਰੀਕੇ ਦਾ ਇਹਨੂੰ ਠੰਡਾ ਕਰ ਲੈਣਾ ਹੈ ਅਤੇ ਜਦੋਂ ਇਹ ਠੰਡਾ ਹੋ ਗਿਆ, ਰਾਊਂਡ ਸ਼ੇਪ ਜਾਂ ਫਿਰ ਸਿਲੰਡਰ ਸ਼ੇਪ, ਕੋਈ ਵੀ ਸ਼ੇਪ ਤੁਸੀਂ ਬਣਾ ਸਕਦੇ ਆ ਆਪਦੇ ਮਨਪਸੰਦ ਦੀ। ਦੇਖੋ, ਮੈਂ ਇਸ ਤਰੀਕੇ ਨਾਲ ਲੈ ਰਹੀ ਹਾਂ ਬੋਲ ਨੂੰ ਅਤੇ ਇਹਨੂੰ ਮੈਂ ਇੱਦਾਂ ਇੱਦਾਂ ਇਹਦੇ ਵਿੱਚ ਬਣਾ ਕੇ ਗੈਪ ਅਤੇ ਉਹਦੇ ਵਿੱਚ ਚੀਜ਼ ਭਰ ਰਹੀ ਹਾਂ। ਤੁਸੀਂ ਇਹਨੂੰ ਚਾਹੋ ਤਾਂ ਪਲੇਨ ਵੀ ਬਣਾ ਸਕਦੇ ਆ, ਮੈਂ ਚੀਜ਼ ਭਰ ਰਹੀ ਹਾਂ ਤਾਂ ਜੋ ਹੋਰ ਵੀ ਜ਼ਿਆਦਾ ਟੇਸਟੀ ਬਣਨ ਇਹ। ਅਤੇ ਇਹਨੂੰ ਚੰਗੀ ਤਰੀਕੇ ਨਾਲ ਇੱਦਾਂ ਆਪਾਂ ਜਿਹੜਾ ਬੰਦ ਕਰ ਦੇਣਾ ਆ। ਧਿਆਨ ਰੱਖਣਾ ਚੀਜ਼ ਬਾਹਰ ਨਾ ਆਵੇ। ਅਤੇ ਇੱਦਾਂ ਹੀ ਆਪਾਂ ਸਾਰੇ ਬਣਾ ਲੈਣੇ ਆ ਇਸ ਤਰੀਕੇ ਦੇ ਨਾਲ, ਇਸ ਮੈਥਡ ਦੇ ਨਾਲ। ਇੱਥੇ ਮੈਂ ਤੇਲ ਗਰਮ ਹੋਣੇ ਰੱਖਿਆ ਹੈ ਅਤੇ ਜਦੋਂ ਹਲਕਾ ਜਿਹਾ ਗਰਮ ਹੋ ਗਿਆ ਤੇਲ, ਉਦੋਂ ਆਪਾਂ ਇਹਨੂੰ ਪਾ ਦੇਣਾ ਆ ਅਤੇ ਆਪਾਂ ਇਹਨੂੰ ਮੀਡੀਅਮ ਟੂ ਲੋ ਗੈਸ ਦੇ ਉੱਤੇ, ਲੋ ਟੂ ਮੀਡੀਅਮ ਦੇ ਉੱਤੇ ਆਪਾਂ ਇਹਨੂੰ ਫਰਾਈ ਕਰਨਾ ਆ। ਅਤੇ ਇਹ ਬਿਲ ਬਿਲਕੁਲ ਵੀ ਤੇਜ਼ ਗੈਸ 'ਤੇ ਨਹੀਂ ਫਰਾਈ ਕਰਨਾ, ਨਹੀਂ ਤਾਂ ਕੱਚੇ ਰਹਿ ਜੂਗੇ। ਇਹ ਦੇਖੋ, ਬਹੁਤ ਹੀ ਵਧੀਆ ਤਰੀਕੇ ਨਾਲ ਫਰਾਈ ਹੋ ਰਹੇ ਨੇ। ਇਹ ਦੇਖੋ, ਇਹ ਹੋ ਚੁੱਕੇ ਆ। ਹੁਣ ਮੈਂ ਤੁਹਾਨੂੰ ਸੈਕਿੰਡ ਮੈਥਡ ਦਿਖਾਉਂਗੀ। ਇਹ ਦੇਖੋ, ਮੈਂ ਕੱਟ ਕੇ ਵੀ ਦਿਖਾ ਰਹੀ, ਇੱਕਦਮ ਪਰਫੈਕਟ ਬਣੇ ਨੇ, ਇੱਕਦਮ ਕ੍ਰਿਸਪੀ ਬਣੇ ਸੀਗੇ। ਅਤੇ ਸੈਕਿੰਡ ਜਿਹੜਾ ਮੈਥਡ ਆ, ਬਟਰ ਪੇਪਰ ਦੇ ਉੱਤੇ ਰੱਖ ਕੇ ਅਤੇ ਇਹਨੂੰ ਵੇਲ ਲੈਣਾ ਆ ਅਤੇ ਫਿਰ ਉਹਦੇ ਵਿੱਚ ਚੀਜ਼ ਭਰ ਕੇ ਥੋੜ੍ਹਾ ਜਿਹਾ ਵੇਲ ਕੇ ਅਤੇ ਫਿਰ ਆਪਾਂ ਉਹਦੇ ਉੱਤੇ ਹੀ ਫੋਲਡ ਕਰ ਲੈਣਾ ਆ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਫੋਲਡ ਕਰ ਲੈਣਾ ਆ ਅਤੇ ਫਿਰ ਆਪਾਂ ਇਹਨੂੰ ਜਿਹੜਾ ਕੱਟ ਲੈਣਾ ਹੈ ਅਤੇ ਹਲਕਾ ਜਿਹਾ ਸ਼ੇਪ ਦੇ ਲੈਣਾ ਹੈ। ਇਸ ਤਰੀਕੇ ਦੇ ਨਾਲ ਕਰਨਾ ਵੀ ਬਹੁਤ ਸੌਖਾ ਆ, ਕਿਉਂਕਿ ਇਸ ਤਰੀਕੇ ਦੇ ਨਾਲ ਸਿਰਫ ਆਪਾਂ ਨੂੰ ਹਲਕਾ ਜਿਹਾ ਹੀ ਫੋਲਡ ਕਰਨਾ ਪੈਂਦਾ ਆ। ਤੁਹਾਨੂੰ ਜਿਹੜਾ ਤਰੀਕਾ ਸੌਖਾ ਲੱਗੇ ਤੁਸੀਂ ਉਸ ਤਰੀਕੇ ਦੇ ਨਾਲ ਕਰ ਸਕਦੇ ਆ। ਇਹ ਦੇਖੋ, ਅਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ 'ਤੇ ਨਵੇਂ ਆਏ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਇੱਦਾਂ ਦੀਆਂ ਵਧੀਆ ਅਤੇ ਸੌਖੀਆਂ ਰੈਸਪੀਆਂ ਦੇ ਲਈ। ਇਹ ਦੇਖੋ, ਬਹੁਤ ਹੀ ਵਧੀਆ ਆਪਣੇ ਮਟਰ ਕਟਲੈਟਸ ਬਣ ਕੇ ਤਿਆਰ ਆ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।